ਸੋ ਅੱਗੇ ਵਧਾਂਗੇ, ਖਾਸ ਤੌਰ ਤੇ ਗੱਲ ਕੀਤੀ ਜਾਏ ਤਾਂ ਵਿਆਹ ਦੇ ਬੰਧਨ ਦੇ ਵਿੱਚ ਹੁਣ ਅੰਮ੍ਰਿਤਪਾਲ ਸਿੰਘ ਬੱਝ ਚੁੱਕੇ ਨੇ। ਜੀ ਹਾਂ, ਬਾਬਾ ਬਕਾਲਾ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਸਾਦੇ ਢੰਗ ਦੇ ਨਾਲ ਉਹਨਾਂ ਦੀਆਂ ਰਸਮਾਂ ਹੋਈਆਂ ਨੇ। ਉੱਥੇ ਹੀ ਯੂਕੇ ਦੀ ਰਹਿਣ ਵਾਲੀ ਕਿਰਨਦੀਪ ਕੌਰ ਦੇ ਨਾਲ ਉਹਨਾਂ ਲਾਵਾਂ ਲਈਆਂ। ਪਿਛਲੇ 1 ਸਾਲ ਤੋਂ ਹਾਲਾਂਕਿ ਵਿਆਹ ਦੀ ਗੱਲ ਚੱਲ ਰਹੀ ਸੀ, ਅੰਮ੍ਰਿਤਪਾਲ ਸਿੰਘ ਇਹ ਕਹਿੰਦੇ ਹੋਏ ਨਜ਼ਰ ਆਏ। ਸੋ ਕਿਰਨਦੀਪ ਦਾ ਵਿਆਹ ਕਰਵਾ ਕੇ ਪੰਜਾਬ ਆਉਣਾ ਰਿਵਰਸ ਮਾਈਗ੍ਰੇਸ਼ਨ, ਅੰਮ੍ਰਿਤਪਾਲ ਸਿੰਘ ਇਸ ਮੌਕੇ ਇਹਨਾਂ ਲਫ਼ਜ਼ਾਂ ਦਾ ਪ੍ਰਗਟਾਵਾ ਕਰਦੇ ਹੋਏ ਵੀ ਨਜ਼ਰ ਆਏ। ਸੋ ਵਿਆਹ ਦੇ ਬੰਧਨ ਦੇ ਵਿੱਚ ਹੁਣ ਬੱਝ ਚੁੱਕੇ ਨੇ ਅੰਮ੍ਰਿਤਪਾਲ ਸਿੰਘ। ਬਾਬਾ ਬਕਾਲਾ ਦੇ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਸਾਦੇ ਢੰਗ ਦੇ ਨਾਲ ਵਿਆਹ ਦੀਆਂ ਰਸਮਾਂ ਜੋ ਨੇ ਉਹ ਨਿਭਾਈਆਂ ਗਈਆਂ। ਇਸ ਮੌਕੇ ਉਹਨਾਂ ਦੇ ਸਮਰਥਕ ਜੋ ਨੇ ਉਹ ਲੱਡੂ ਵੰਡਦੇ ਹੋਏ, ਮਠਿਆਈਆਂ ਵੰਡਦੇ ਹੋਏ ਵੀ ਨਜ਼ਰ ਆਏ। ਯੂਕੇ ਦੀ ਰਹਿਣ ਵਾਲੀ ਕਿਰਨਦੀਪ ਕੌਰ ਦੇ ਨਾਲ ਜਿੱਥੇ ਉਹਨਾਂ ਲਾਵਾਂ ਲਈਆਂ, ਤਾਂ ਇਸ ਮੌਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਿਛਲੇ 1 ਸਾਲ ਤੋਂ ਹੀ ਵਿਆਹ ਦੀ ਗੱਲ ਜੋ ਹੈ ਉਹ ਚੱਲ ਰਹੀ ਸੀ। ਸੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਖਾਸ ਤੌਰ ਤੇ ਉਹਨਾਂ ਦੇ ਸਮਰਥਕ ਜੋ ਨੇ ਇਸ ਮੌਕੇ ਮਠਿਆਈ ਵੰਡਦੇ ਹੋਏ ਨਜ਼ਰ ਆਏ, ਖੁਸ਼ੀ ਜ਼ਾਹਿਰ ਕਰਦੇ ਹੋਏ ਨਜ਼ਰ ਆਏ। ਔਰ ਇਹ ਦੂਜੀ ਤਸਵੀਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਆਨੰਦ ਕਾਰਜ ਵੇਲੇ ਦੀ ਇਹ ਤਸਵੀਰ। ਪਿਛਲੇ 1 ਸਾਲ ਤੋਂ ਵਿਆਹ ਦੀ ਗੱਲ ਚੱਲ ਰਹੀ ਸੀ, ਹਾਲਾਂਕਿ ਅੰਮ੍ਰਿਤਪਾਲ ਸਿੰਘ ਇਹ ਕਹਿੰਦੇ ਨਜ਼ਰ ਆਏ। ਸੋ ਦੂਜੇ ਪਾਸੇ ਕਿਰਨਦੀਪ ਦੇ ਨਾਲ ਵਿਆਹ ਕਰਵਾ ਕੇ ਪੰਜਾਬ ਆਉਣਾ ਰਿਵਰਸ ਮਾਈਗ੍ਰੇਸ਼ਨ ਹੈ। ਇਸ ਮੌਕੇ ਇੱਕ ਵੱਡਾ ਬਿਆਨ ਵੀ ਉਹਨਾਂ ਦੇ ਵੱਲੋਂ ਦਿੱਤਾ ਗਿਆ। ਸੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਕਿ ਮਠਿਆਈਆਂ ਵੰਡੀਆਂ ਗਈਆਂ।
ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੇ ਸੰਜੋਗ ਬਣੇ ਆ, ਉਹਦੇ 'ਚ ਵਿਆਹ ਸ਼ਾਦੀ ਦਾ ਕੋਈ ਵੀ ਸਮਾਗਮ ਹੈ, ਉਹ ਇੱਦਾਂ ਦਾ ਹੋਣਾ ਚਾਹੀਦਾ ਵੀ ਨਾ ਅਗਲਿਆਂ 'ਤੇ ਕੋਈ ਬੰਦਸ਼ ਬੋਝ ਪਵੇ, ਨਾ ਸਾਡੇ 'ਤੇ ਪਵੇ। ਇੱਕ ਦਿਨ ਦੀ ਇਹ ਖੁਸ਼ੀ ਪਰਿਵਾਰਕ ਹੈ। ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਜਿਹੜਾ ਇਹ ਜੀਵਨ ਹੈ, ਜਿਹੜਾ ਸਤਿਗੁਰ ਦਾ ਹੁਕਮ ਹੀ ਹੈ, ਉਹਨੂੰ ਸ਼ੁਰੂ ਕਰਨਾ ਚਾਹੀਦਾ। ਸੋ ਸਾਦਗੀ ਸਭ ਤੋਂ ਜ਼ਰੂਰੀ ਹੈ।
ਠੀਕ ਹੈ, ਤੇ ਤੁਸੀਂ ਨਕੋਦਰ ਤੋਂ ਇੱਥੇ ਸ਼ਿਫਟ ਕਰ ਲਿਆ ਵਿਆਹ ਦੀ ਆਪਣਾ ਵੈਨਿਊ, ਉਹਦੇ ਪਿੱਛੇ ਕੋਈ ਖਾਸ ਕਾਰਨ?
ਦੇਖੋ, ਇਹੋ ਹੀ ਸਾਡਾ, ਮੈਂ ਬੇਨਤੀ ਵੀ ਕਰਨੀ ਹੈ ਮੀਡੀਆ ਨੂੰ ਵੀ ਕਈ ਵਾਰ ਨਾ ਕੁਛ ਚੀਜ਼ਾਂ ਆਪਾਂ ਪ੍ਰਾਈਵੇਟ ਰੱਖਣਾ ਚਾਹੁੰਦੇ ਹਾਂ। ਮੈਂ ਪਬਲਿਕ ਦੇ ਵਿੱਚ ਵਿਚਰਦਾ, ਪਰ ਮੈਂ ਨਹੀਂ ਚਾਹੁੰਦਾ ਵੀ ਮੇਰਾ ਪਰਿਵਾਰ ਜਿਹੜਾ ਵਾ ਉਹ ਪਬਲਿਕ ਦੇ ਵਿੱਚ ਉਹਨਾਂ ਦਾ ਕੋਈ ਤਸਵੀਰਾਂ ਸਾਹਮਣੇ ਆਉਣ। ਸੋ ਇਹ ਬੇਨਤੀ ਵੀ ਹੈ ਵੀ ਜਿਹੜੀ ਪ੍ਰਾਈਵੇਟ ਲਾਈਫ ਹੈ ਉਹਨੂੰ ਪ੍ਰਾਈਵੇਟ ਰਹਿਣ ਦਿੱਤਾ ਜਾਵੇ। ਇਸ ਕਰਕੇ ਸਾਨੂੰ ਇਹ ਮੁਸ਼ਕਲ ਦੀ ਵਜ੍ਹਾ ਕਰਕੇ ਸਾਨੂੰ ਇਹ ਸ਼ਿਫਟ ਕਰਨਾ ਪਿਆ, ਕਿਉਂਕਿ ਉੱਥੇ ਮੀਡੀਆ ਜਿਹੜਾ ਸੀ ਅਸੀਂ ਅਵੋਇਡ ਨਹੀਂ ਸੀ ਕਰ ਸਕਦੇ। ਇਮੀਡੀਏਟਲੀ ਸਾਨੂੰ ਪਲਾਨ ਚੇਂਜ ਕਰਨੇ ਪਏ। ਸੋ ਇਹ ਬੇਨਤੀ ਅੱਗੇ ਤੋਂ ਵੀ ਹੈ ਵੀ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਜਿਵੇਂ ਸੰਸੇਸ਼ਨ ਦੇ ਰੂਪ ਦੇ ਵਿੱਚ ਫੋਟੋਆਂ ਲਾਉਣੀਆਂ ਹੈ, ਪਹਿਲਾਂ ਕਿਸੇ ਗਲਤ ਕੁੜੀ ਦੀਆਂ ਫੋਟੋਆਂ ਚਲਾਈਆਂ ਗਈਆਂ, ਫਿਰ ਦੁਬਾਰਾ ਫਿਰ ਚਲਾਈਆਂ ਜਾ ਰਹੀਆਂ, ਤਾਂ ਮੇਰੀ ਸਾਰਿਆਂ ਨੂੰ ਬੇਨਤੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਬਿਨਾਂ ਇਜਾਜ਼ਤ ਤੋਂ, ਬਿਨਾਂ ਕਿਸੇ ਦੀ ਅਥਾਰਟੀ ਤੋਂ ਇਹ ਕੰਮ ਨਹੀਂ ਕਰਨਾ।
ਤੇ ਵੈਸੇ ਅਚਾਨਕ ਕੱਲ੍ਹ ਖਬਰ ਨਿਕਲੀ ਕਿ ਤੁਸੀਂ ਵਿਆਹ ਕਰਵਾ ਰਹੇ ਹੋ, ਤੁਹਾਡਾ ਪਰਿਵਾਰ ਦੇ ਵਿੱਚ ਲੰਬੇ ਸਮੇਂ ਤੋਂ ਪਲੈਨਿੰਗ ਚੱਲ ਰਹੀ ਜਾਂ ਤੁਹਾਡਾ ਵੀ
ਮੈਂ ਇੱਕ ਸਾਲ ਤੋਂ ਮੈਂ ਜਿਹੜਾ ਸੀ ਅਸੀਂ ਆਲਰੇਡੀ ਵਿਆਹ ਦੀ ਗੱਲ ਚੱਲ ਰਹੀ ਸੀ, ਸੋ ਇਸ ਕਰਕੇ ਇਹ ਜਿਹੜਾ ਲੰਮੇ ਸਮੇਂ ਦੀ ਪਲੈਨਿੰਗ ਹੈ, ਪਰ ਉਹ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਕੁਛ ਚੀਜ਼ਾਂ ਨੂੰ ਆਪਾਂ ਨੂੰ ਪਰਸਨਲ ਰੱਖਣਾ ਪੈਂਦਾ।
ਵੈਸੇ ਪਰਸਨਲ ਹੈ, ਤੁਸੀਂ ਸਰਦਾਰਨੀ ਜੀ ਨੂੰ ਪਹਿਲਾਂ ਤੋਂ ਜਾਣਦੇ ਸੀ?
ਹਾਂਜੀ, ਮੈਂ ਪਹਿਲਾਂ ਤੋਂ।
ਸਿੰਘ ਸਾਹਿਬ, ਜਿਸ ਤਰ੍ਹਾਂ ਅਕਾਲ ਤਖਤ ਜਥੇਦਾਰ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਜਿਹੜਾ ਇੱਕ ਮੈਸੇਜ ਦਿੱਤਾ ਕਿ ਤੁਹਾਨੂੰ ਲੱਗਦਾ ਨਹੀਂ ਸਿੰਘ ਸਾਹਿਬ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਤੇ ਲੋਕ ਦੇ ਸੰਗਤਾਂ ਨੇ ਉਸੇ ਤਰ੍ਹਾਂ ਅਪਣਾਉਣ, ਸਾਦਾ ਵਿਆਹ ਕਰਨ?
ਦੇਖੋ, ਇਹ ਜ਼ਰੂਰੀ ਹੈ। ਮੈਂ ਅੱਗੇ ਵੀ ਕਈਆਂ ਥਾਵਾਂ 'ਤੇ ਇਹ ਗੱਲ ਕੀਤੀ ਹੈ ਵੀ ਇਹ ਪਰਿਵਾਰਕ ਦੀ ਰਸਮ ਹੈ, ਦੋ ਪਰਿਵਾਰਾਂ ਦਾ, ਦੋ ਜੀਆਂ ਦਾ ਮੇਲ ਹੈ। ਸਤਿਗੁਰ ਦੀ ਹਜ਼ੂਰੀ ਚਾਹੀਦੀ ਹੈ, ਹੋਰ ਕੁਛ ਬਹੁਤਾ ਨਹੀਂ ਚਾਹੀਦਾ ਤਾਮਝਾਮ। ਸੋ ਜਿੰਨਾ ਸਾਦਾ ਹੋ ਸਕੇ ਉਨਾ ਚੰਗਾ। ਆਪਾਂ ਲੋਕ ਦਿਖਾਵੇ ਦੇ ਵਿੱਚ ਆ ਕੇ ਲੱਖਾਂ ਕਰੋੜਾਂ ਰੁਪਈਏ ਖਰਚੀਏ ਤੇ ਫਿਰ ਕਹੀਏ ਕੋਈ ਤੇ ਖਰਚ ਸਕਦਾ, ਪਰ ਦੂਜਿਆਂ ਨੂੰ ਅੱਡੀਆਂ ਚੁੱਕ ਕੇ ਫਾਹ ਲੈਣਾ ਪੈਂਦਾ ਜਿੰਨਾ ਕੋਲ ਨਹੀਂ ਹੁੰਦਾ। ਦਾਜ ਦਹੇਜ ਇਹੋ ਜਿਹੀ ਜਿਹੜੀ ਸਮੱਸਿਆ ਪੰਜਾਬ ਦੇ ਵਿੱਚ ਮਾੜੀ ਮੋਟੀ ਖਤਮ ਕਰਨਾ ਚਾਹੀਦਾ। ਵਿਆਹ ਇੱਦਾਂ ਦੀ ਰਸਮ ਹੋਣੀ ਚਾਹੀਦੀ ਵੀ ਜਿੱਥੇ ਕਿਸੇ ਨੂੰ ਇੱਕ ਦਿਨ ਪਹਿਲਾਂ ਵੀ ਚਿੰਤਾ ਨਾ ਹੋਵੇ। ਇਹ ਆਮ ਰਸਮੀ ਤੌਰ 'ਤੇ ਜਿਵੇਂ ਕਿਤੇ ਮਹਾਰਾਜ ਦੀ ਅਖੰਡ ਪਾਠ ਸਾਹਿਬ ਰਖਾਇਆ, ਇੱਦਾਂ ਦੀ ਰਸਮ ਹੋਵੇ ਤਾਂ ਜੋ ਕੁੜੀ ਦੇ ਪਰਿਵਾਰ ਨੂੰ ਜਾਂ ਕਿਸੇ ਵੀ ਪਰਿਵਾਰ ਨੂੰ ਇਹ ਚਿੰਤਾ ਨਾ ਹੋਵੇ ਕਿ ਅਸੀਂ ਵਿਆਹ ਕਰਨਾ।
ਤੁਹਾਡੇ ਵਿਆਹ 'ਚ ਆਨੰਦ ਕਾਰਜ 'ਚ ਕਿੰਨੇ ਲੋਕ ਸ਼ਾਮਲ ਹੋ ਸਕੇ?
ਸਿੰਘ ਸਾਹਿਬ
ਤੁਹਾਡੇ ਘਰੋਂ ਕਿੰਨੇ ਸੀ, ਕੁੜੀ ਵਾਲਿਆਂ
ਮਤਲਬ ਬਹੁਤ ਨੇੜੇ ਦੇ ਜਿਹੜੇ ਸੀ ਸਿੰਘ ਸੀ, ਪਰਿਵਾਰ ਦੇ ਜੀ ਸੀ, ਰਿਸ਼ਤੇਦਾਰ ਸੀ ਕੁਝ, ਤੇ ਬਹੁਤ ਲਿਮਟਿਡ ਬੰਦੇ ਸੀ 50 ਦੇ।
ਸਿੰਘ ਸਾਹਿਬ, ਅੱਗੇ ਸਮਾਗਮ ਰੱਖੇ ਗਏ ਨੇ, ਫਿਰ ਅਗਰੂਪ ਇੱਕ ਮਹਾਰਾਜ।
ਨਹੀਂ, ਉੱਦਾਂ ਹੀ ਚੱਲੇਗੀ ਜਿਵੇਂ ਸਮਾਗਮ ਦੀ ਰੂਪਰੇਖਾ।
ਭਾਈ ਜੀ, ਇੱਕ ਗੱਲ ਕਲੀਅਰ ਕਰ ਦਿਓ ਵੀ ਤੁਹਾਡਾ ਜਿਹੜਾ ਪਰਿਵਾਰ ਹੈ ਉਹ ਕੈਨੇਡਾ ਤੋਂ ਹੈ ਕਿ ਯੂਕੇ ਤੋਂ ਹੈ, ਕਿਉਂਕਿ ਇਹ ਵੀ ਬੜੀ ਕੱਲ੍ਹ ਦੇ ਭੰਬਲ ਭੂਸੇ ਸੀ ਜਿਹੜਾ ਤੁਹਾਡੇ ਇਨ-ਲਾਜ਼ ਨੇ
ਕਿਹੜਾ ਪਰਿਵਾਰ? ਸਹੁਰਾ ਪਰਿਵਾਰ ਨਹੀਂ, ਉਹ ਯੂਕੇ ਤੋਂ ਨੇ।
ਭਾਈ ਸਾਹਿਬ, ਤੁਹਾਡੇ ਵੱਲੋਂ ਇੱਕ ਪੱਕਾ ਸੁਨੇਹਾ ਦਿੱਤਾ ਜਾਂਦਾ ਹੈ ਆਮ ਨੌਜਵਾਨ ਨੇ ਵੀ ਤੁਸੀਂ ਬਾਹਰ ਨਹੀਂ ਜਾਣਾ,
ਉਹ ਯੂਕੇ ਤੋਂ।
ਹੂੰ ਹੂੰ
ਇੱਥੇ ਰਹੋ। ਸੋ ਹੁਣ ਜਿਹੜੇ ਤੁਸੀਂ ਪਰਿਵਾਰ, ਤੁਸੀਂ ਆਪ ਇੱਥੇ ਰਹੋਗੇ, ਪਰਿਵਾਰ ਤੁਹਾਡਾ ਇੱਥੇ ਰਹੂਗਾ ਕਿ ਤੁਸੀਂ ਵੀ ਬਾਹਰ ਜਾਓਗੇ?
ਨਹੀਂ, ਅਸੀਂ ਦੇਖੋ ਪਰਿਵਾਰ ਅਸੀਂ ਤੇ ਉੱਥੋਂ ਲੈ ਕੇ ਆਏ ਹਾਂ, ਸਗੋਂ ਇਸ ਸੁਨਾਹ ਦੇ ਮੁਤਾਬਕ ਅਸੀਂ ਜਿਹੜਾ ਕਹਿੰਦੇ ਹਾਂ ਵੀ ਰਿਵਰਸ ਮਾਈਗ੍ਰੇਸ਼ਨ ਹੋਣੀ ਚਾਹੀਦੀ ਹੈ, ਵੀ ਰਿਵਰਸ ਮਾਈਗ੍ਰੇਸ਼ਨ ਹੈ ਜਿਹੜਾ ਵਾ ਉਹ ਪਰਿਵਾਰ ਤੇ ਚਲੋ ਬਾਹਰ ਜਾਊਗਾ ਹੀ, ਪਰ ਮੈਂ ਤੇ ਮੇਰੀ ਸਿੰਘਣੀ ਇੱਥੇ ਇੱਥੇ ਰਹੋ।
PR ਸਿੰਘਣੀ ਇੱਥੇ ਰਹਿਣਗੇ। ਠੀਕ ਹੈ ਜੀ, ਧੰਨਵਾਦ। ਠੀਕ ਹੈ।
ਠੀਕ ਹੈ, ਮੁਬਾਰਕਾਂ ਜੀ ਬਹੁਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਹੋਏ ਉਹ ਨਜ਼ਰ ਆਏ ਨੇ। ਉੱਥੇ ਹੀ ਮੇਰੇ ਸਹਿਯੋਗੀ ਰਾਕੇਸ਼ ਸਾਡੇ ਨਾਲ ਜੁੜ ਚੁੱਕੇ ਨੇ। ਜੀ ਰਾਕੇਸ਼, ਕੀ ਕੁਝ ਹੋਰ ਜਾਣਕਾਰੀ ਹੈ ਇਸ ਪੂਰੇ ਬਿਆਨਬਾਜ਼ੀ ਨੂੰ ਲੈ ਕੇ? ਹਾਲਾਂਕਿ ਵਿਆਹ ਦੇ ਬੰਧਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਬੱਝ ਚੁੱਕੇ ਨੇ।
ਜੀ ਮਨਪ੍ਰੀਤ ਜੀ, ਅੱਜ ਅਸੀਂ ਪਿੰਡ ਜੱਲੂਪੁਰ ਖਹਿੜਾ ਵਿਖੇ ਉਸ ਇਤਿਹਾਸਕ ਗੁਰਦੁਆਰਾ ਬਾਬਾ ਕਾਲਾ ਮਹਿਰ ਜੀ ਵਿਖੇ ਖੜੇ ਹਾਂ, ਜਿੱਥੇ ਅੱਜ ਪੰਜਾਬ ਦੇ ਵਾਰਸ Bhai Amritpal Singh ਜੀ ਦਾ ਜਿਹੜਾ ਅੱਜ ਆਨੰਦ ਕਾਰਜ ਹੋਇਆ ਔਰ ਬਕਾਇਦਾ ਗੁਰਮਤਿ ਮਰਿਆਦਾ ਅਨੁਸਾਰ ਅੱਜ ਉਹਨਾਂ ਦੇ ਜਿਹੜੇ ਉਹ ਲਾਵਾਂ ਫੇਰੇ ਹੋਏ ਨੇ। ਉਸ ਤੋਂ ਬਾਅਦ ਪਹਿਲਾਂ ਤਾਂ ਉਹਨਾਂ ਕਿਸੇ ਨੂੰ ਜਾਣ ਨਹੀਂ ਦਿੱਤਾ ਉੱਥੇ, ਨਾ ਮੀਡੀਆ ਪਰਸਨ ਨੂੰ ਨਾ ਕਿਸੇ ਹੋਰ ਨੂੰ। ਕਾਫੀ ਚਿਰ ਉਹਨਾਂ ਨੂੰ ਰੋਕਿਆ ਰੱਖਿਆ, ਲੇਕਿਨ ਉਸ ਤੋਂ ਬਾਅਦ ਮੀਡੀਆ ਵੱਲੋਂ ਉਹਨਾਂ ਨੂੰ ਬੇਨਤੀ ਕਰਨ ਦੇ ਉਹਨਾਂ ਦੇ ਸੇਵਾਦਾਰ ਉਹਨਾਂ ਨੂੰ ਨਾਲ ਲੈ ਕੇ ਉਹ ਇੱਕ ਖੁੱਲ੍ਹੇ ਮੈਦਾਨ ਵਿੱਚ ਆਏ, ਜਿੱਥੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਤੋਂ ਉਹਨਾਂ ਨੇ ਆਪਣਾ ਗ੍ਰਸਤੀ ਜੀਵਨ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਆ। ਔਰ ਉਹਨਾਂ ਕਿਹਾ, ਜਦੋਂ ਉਹਨਾਂ ਸਵਾਲ ਕੀਤਾ ਗਿਆ ਕਿ ਤੁਹਾਡੇ ਜਿਹੜੇ ਧਰਮ ਪਤਨੀ ਨੇ ਇਹ ਬਾਹਰ ਯੂਕੇ ਦੇ ਰਹਿਣ ਵਾਲੇ, ਕੀ ਕੱਲ੍ਹ ਨੂੰ ਕੋਈ ਸਮਾਂ ਆ ਸਕਦਾ ਕਿ ਤੁਹਾਨੂੰ ਵੀ ਉਹਨਾਂ ਨਾਲ ਬਾਹਰ ਵਿਦੇਸ਼ ਜਾਣਾ ਪਵੇ, ਤਾਂ ਉਹਨਾਂ ਇਸ ਗੱਲ ਤੋਂ ਬਿਲਕੁਲ ਸਾਫ਼ ਇਨਕਾਰ ਕਰਦਿਆਂ ਕਿਹਾ ਕਿ ਉਹ ਬਿਲਕੁਲ ਹੀ ਵਿਦੇਸ਼ ਨਹੀਂ ਜਾਣਗੇ, ਪੰਜਾਬ ਵਿੱਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਗੇ, ਅੰਮ੍ਰਿਤ ਸੰਚਾਰ ਜਿਹੜਾ ਉਹ ਆਪਣਾ ਜਿਸ ਤਰ੍ਹਾਂ ਜਾਰੀ ਰੱਖਣਗੇ ਔਰ ਧਾਰਮਿਕਤਾ ਨੂੰ ਬਰਕਰਾਰ ਰੱਖਣਗੇ।
ਜੀ ਬਿਲਕੁਲ ਰਾਕੇਸ਼, ਜਿਸ ਹਿਸਾਬ ਨਾਲ ਉਹਨਾਂ ਦੇ ਵੱਲੋਂ ਇਸ ਮੌਕੇ ਬਿਆਨ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਸਕਦਾ ਹੈ ਸਾਦੇ ਢੰਗ ਦੇ ਨਾਲ ਇਹ ਵਿਆਹ ਦੀਆਂ ਰਸਮਾਂ ਨਿਭਾਈਆਂ ਗਈਆਂ। ਸੋ ਲਾਜ਼ਮੀ ਹੈ ਕਿ ਕਿਤੇ ਨਾ ਕਿਤੇ ਜੋ ਉਹਨਾਂ ਨੂੰ ਚਾਹੁਣ ਵਾਲੇ ਸਮਰਥਕ ਨੇ ਉਹਨਾਂ ਨੂੰ ਵੀ ਸੇਧ ਮਿਲੇਗੀ ਕਿ ਇਸ ਤਰ੍ਹਾਂ ਸਾਦੇ ਢੰਗ ਦੇ ਨਾਲ ਵਿਆਹ ਜੋ ਨੇ ਉਹਨਾਂ ਦੇ ਕਾਰਜ ਨੇਪਰੇ ਚਾੜ੍ਹੇ ਜਾ ਸਕਣ।
ਹਾਂਜੀ ਜੀ, ਉਹਨਾਂ ਨੇ ਕਿਹਾ ਜੀ ਬਿਲਕੁਲ ਸਾਦਗੀ ਜਿਹੜੀ ਆ ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈ ਔਰ ਮੈਂ ਬਾਕੀ ਨੂੰ ਸੰਦੇਸ਼ ਦਿੰਦਾ ਕਿ ਉਹ ਸਾਦਗੀਪਨ ਵਿੱਚ ਰਹਿ ਕੇ ਔਰ ਗੁਰਮਰਿਆਦਾ ਵਿੱਚ ਰਹਿ ਕੇ ਜਿਹੜੇ ਫਜ਼ੂਲ ਖਰਚੀ ਤੋਂ ਬਚਣ। ਅੱਜ ਜਦੋਂ ਉਹਨਾਂ ਨੇ ਵੀ ਗੱਲ ਪੁੱਛੀ ਗਈ ਕਿ ਤੁਸੀਂ ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ ਪਹਿਲਾਂ ਹੋਰ ਸੀ ਕਿਤੇ ਆਨੰਦ ਕਾਰਜ ਦਾ, ਤੇ ਇਹਨੂੰ ਕਿਉਂ ਅਚਨਚੇਤ ਤਬਦੀਲ ਕੀਤਾ ਗਿਆ, ਉਹਨਾਂ ਕਿਹਾ ਸਾਡਾ ਅਸਲ ਵਿੱਚ ਇਹ ਕਾਰਨ ਸੀ ਵੀ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕੋਈ ਇਹਨੂੰ ਲੋਕਾਚਾਰੀ ਵਿਖਾਵਾ ਕੀਤਾ ਜਾਵੇ ਜਾਂ ਇਸ ਨੂੰ ਮੀਡੀਆ ਦੇ ਸਾਹਮਣੇ ਲਿਆਂਦਾ ਜਾ ਸਕੇ।
ਜੀ, ਸ਼ੁਕਰੀਆ ਰਾਕੇਸ਼ ਤਮਾਮ ਜਾਣਕਾਰੀ ਲਈ। ਸੋ ਬਿਲਕੁਲ ਜਿਸ ਹਿਸਾਬ ਨਾਲ ਸਾਦੇ ਢੰਗ ਦੇ ਨਾਲ ਇਹ ਪੂਰੇ ਵਿਆਹ ਦੀਆਂ ਰਸਮਾਂ ਜੋ ਨੇ ਉਹ ਨਿਭਾਈਆਂ ਗਈਆਂ, ਤਾਂ ਖਾਸ ਤੌਰ ਤੇ ਸਮਾਜ ਦੇ ਲਈ ਜ਼ਰੂਰ ਸੇਧ ਹੈ ਜਿਨ੍ਹਾਂ ਦੇ ਕੋਲ ਜਿਸ ਹਿਸਾਬ ਨਾਲ ਸਮਰੱਥਾ ਹੈ।